ਤਾਂ ਇੱਧਰ ਨੂੰ ਆਉਣ ਜਾਣ ਦਾ ਸਾਧਨ ਬਿਲਕੁਲ ਰੁਕ ਜਾਂਦੇ ਆ।
ਸਲੈਬ ਖਤਮ ਹੈ ਜੀ, ਇਹ ਡੈਡ ਹੈ, ਇਹ ਤਾਂ ਖਤਮ ਹੈ ਜੀ ਇਹ।
ਹੁਣ ਇੰਨੀਆਂ ਇੱਟਾਂ ਲਾਈਆਂ ਜੀ ਤੇ ਇਹ ਥੋੜੀ ਸਲੈਬ ਬਣਾ ਦਿੰਦੇ।
ਜਦ ਦੀ ਮੈਂ ਇੱਥੇ ਆਈ ਹਾਂ, ਉਦੋਂ ਦਾ ਇਹੀ ਹਾਲ ਹੈ।
ਪਹਿਲੀ ਬਰਸਾਤ ਨਾਲ ਇੰਨਾ ਬੁਰਾ ਹਾਲ ਹੋ ਗਿਆ ਜੀ ਇਹ।
ਅਗਲੀ ਬਾਰਿਸ਼ ਪਈ ਤਾਂ ਪਾਣੀ ਤਾਂ ਟੱਪ ਨਹੀਂ ਹੋਣਾ, ਸਕੂਟਰ ਨਹੀਂ ਟੱਪ ਹੋਣਾ।
ਸਕੂਲ ਦੇ ਟੀਚਰ ਵੀ ਕਾਰ ਰੁੜ ਗਏ ਸੀਗੇ। ਡਾਕਟਰ ਰਵਜੋਤ ਜੀ ਆਏ ਸੀਗੇ ਇੱਕ ਦੋ ਵਾਰ, ਤੇ ਬਾਕੀ ਹੁਣ ਜਿਹੜੇ ਨਵੇਂ ਬਣੇ ਐਮਪੀ, ਉਹ ਤਾਂ ਆਏ ਹੀ ਨਹੀਂ ਜੀ।
ਕਹਿੰਦੇ ਸੀ ਕਰ ਦਿੱਤਾ ਆ, ਪੁਲ ਪਾਸ ਹੋ ਗਿਆ ਆ, ਪਰ ਅੱਜ ਤੱਕ ਬਣਿਆ ਨਹੀਂ।
ਨਾ ਵਿਚਾਰਾ ਲੂਣ ਮਿਰਚ, ਨਾ ਦੁੱਧ, ਨਾ ਕੋਈ ਬਿਮਾਰ ਹੋ ਗਿਆ, ਕਿੰਨਾ ਵਿਚਾਰਾ ਟੱਪੇਗਾ?
ਮਨਦੀਪ ਕੌਰ।
ਮਨਦੀਪ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਪਿੰਡ ਤੱਖਣੀ ਦੀ ਰਹਿਣ ਵਾਲੀ ਹਾਂ।
ਅੱਛਾ, ਤੱਖਣੀ ਤੋਂ ਜੀ। ਇਹ ਚੋ ਰਾਤੀਂ ਆਇਆ ਜੀ ਪਾਣੀ?
ਹਾਂਜੀ।
ਤੇ ਕਿੰਨੀਆਂ ਕੁ ਦਿੱਕਤਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਜੀ?
ਇਹ ਦਿੱਕਤਾਂ ਜੀ ਬਹੁਤ ਆ। ਇੱਕ ਤਾਂ ਇੱਧਰ ਨੂੰ ਆਉਣ ਜਾਣ ਦਾ ਸਾਧਨ ਬਿਲਕੁਲ ਰੁਕ ਜਾਂਦੇ ਆ। ਸਕੂਲ ਦੇ ਬੱਚੇ ਆ, ਉਹਨਾਂ ਨੂੰ ਨਹੀਂ ਆਉਣ ਦਾ ਫਿਰ ਇੱਥੇ ਕੋਈ ਵੀ ਸਾਧਨ ਹੈਗਾ। ਜਿਸਲਾ ਮੀਂਹ ਆ ਜਾਂਦਾ ਆ, ਸਾਨੂੰ ਸਭ ਤੋਂ ਵੱਡੀ ਦਿੱਕਤ ਇਹ ਹੈ ਵੀ ਇਹ ਚੋ ਆ ਜਾਂਦਾ ਹੈ। ਪਿਛਲੇ ਸਾਲ ਸਰਾਂ ਜੀ ਦੀ ਗੱਡੀ ਰੁੜੀ ਸੀਗੀ, ਗੁਰਜੀਤ ਸਿੰਘ ਸਰ ਸੀਗੇ, ਉਹਨਾਂ ਦੀ ਗੱਡੀ ਸਾਰੀ ਰੁੜ ਗਈ ਸੀਗੀ।
ਟੀਚਰ ਸੀਗੇ ਜੀ?
ਹਾਂਜੀ, ਟੀਚਰ ਸੀਗੇ।
ਜੀ।
ਤੇ ਇਹ ਉਹ ਫਿਰ ਮਸ਼ੀਨ ਲਿਆਂਦੀ ਸੀ ਤੇ ਉਹਦੇ ਨਾਲ ਕੱਢੀ ਸੀ, ਜੇਸੀਬੀ ਨਾਲ।
ਜੀ। ਉਹਦੇ ਬਾਵਜੂਦ ਵੀ ਟੀਚਰ ਵੀ ਰੁੜੇ, ਪੁਲੀ ਵੀ ਟੁੱਟੀ ਹੈ, ਪੁਲੀ ਹਾਲੇ ਤੱਕ ਬਣੀ ਨਹੀਂ।
ਹਾਂਜੀ। ਪੁਲੀ ਨਹੀਂ ਬਣੀ। ਇਹ ਜਦ ਦੀ ਮੈਂ ਇੱਥੇ ਆਈ ਹਾਂ, ਉਦੋਂ ਦਾ ਇਹੀ ਹਾਲ ਹੈ।
ਜੀ, ਕਿੰਨੇ ਕੁ ਸਾਲ ਹੋ ਗਏ ਦੇਖਦਿਆਂ ਨੂੰ ਇੱਦਾਂ?
ਦੇਖਦਿਆਂ ਨੂੰ ਸਾਨੂੰ ਤਾਂ ਸਾਲ ਤਾਂ ਬਹੁਤ ਹੋ ਗਏ ਨੇ। ਤੇ ਜ਼ਿਆਦਾਤਰ ਜਦੋਂ ਦੇ ਸਾਡੇ ਬੱਚੇ ਇੱਥੇ ਪੜ੍ਹਦੇ ਆ, ਇਹੀ ਆ ਵੀ ਸਾਡੇ ਬੱਚਿਆਂ ਨੂੰ ਇੱਥੇ ਦਿੱਕਤ ਬਹੁਤ ਆਉਂਦੀ।
10 ਸਾਲ ਹੋ ਗਏ ਕਿ ਜ਼ਿਆਦਾ ਜੀ?
ਹਾਂਜੀ, 10 ਸਾਲ ਹੋ ਗਏ।
ਜੀ। ਤੇ ਹੁਣ ਕੀ ਮੰਗ ਅਪੀਲ ਕੀ ਹੈ? ਕੋਈ ਲੱਗਦਾ ਕਿ ਕਦੀ ਬਣ ਜੂ ਇਹ?
ਹਾਂਜੀ, ਸਾਰੇ ਆਉਂਦੇ ਆ, ਦੇਖ ਕੇ ਚਲ ਜਾਂਦੇ ਆ। ਜੀ। ਕਹਿ ਦਿੰਦੇ ਆ ਹੋ ਜਾਊਗਾ ਜੀ, ਹੋ ਜਾਊਗਾ। ਇਹਦੇ ਉੱਤੋਂ ਦੀ ਪੁਲ ਹੋਇਆ ਸੀਗਾ, ਕਹਿੰਦੇ ਸੀ ਕਰ ਦਿੱਤਾ ਆ, ਪੁਲ ਪਾਸ ਹੋ ਗਿਆ ਆ, ਪਰ ਅੱਜ ਤੱਕ ਬਣਿਆ ਨਹੀਂ।
ਤੱਖਣੀ ਜੀ।
ਹਾਂਜੀ।
ਇਹ ਪਾਣੀ ਰਾਤੀਂ ਆਇਆ ਜੀ ਚੋਅ ਦੇ ਵਿੱਚ?
ਹਾਂਜੀ, ਸਵੇਰੇ ਆਇਆ 4 ਵਜੇ ਜੀ।
ਕਿਹੜਾ ਇਹ ਪੈਂਦਾ ਚੋਅ ਜੀ?
ਇਹ ਮੈਂਗਰਵਾਲ ਦਾ ਚੋਅ ਹੈ ਜੀ।
ਇਹ ਹੁਸ਼ਿਆਰਪੁਰ ਜ਼ਿਲ੍ਹਾ?
ਹਾਂਜੀ, ਹੁਸ਼ਿਆਰਪੁਰ ਜ਼ਿਲ੍ਹਾ।
ਠੀਕ ਹੈ ਜੀ, ਇਹ ਸਮੱਸਿਆ ਕੀ ਆ ਰਹੀ ਹੈ ਜੀ ਇੱਥੋਂ?
ਸਮੱਸਿਆ ਇਹ ਹੈ ਜੀ, ਇੱਥੇ ਸਵੇਰੇ ਜਿਹੜੇ ਬੰਦੇ ਡਿਊਟੀ ਜਾਂਦੇ ਆ, ਕੋਈ ਫੈਮਿਲੀ, ਕੋਈ ਮਾਸਟਰ, ਕੋਈ ਡਾਕਟਰ, ਕੋਈ ਜਾਂਦੇ, ਸਾਰੇ ਇੱਥੇ ਰੁਕ ਜਾਂਦੇ ਆ। ਬੜੀ ਸਮੱਸਿਆ ਸਾਨੂੰ ਇੱਥੇ ਜੀ ਇਹਦੀ। ਸਾਨੂੰ ਇਹ ਪੁਲ ਬਣਨਾ ਚਾਹੀਦਾ ਇਹ, ਕਿਉਂਕਿ ਟ੍ਰੈਫਿਕ ਸਾਰੀ ਇੱਥੇ ਰੁਕ ਜਾਂਦੀ ਹੈ।
ਹਾਂਜੀ।
ਤੇ ਜਿਹੜਾ ਪਾਣੀ ਹੈ ਸਾਰਾ ਹੁਣ ਬਰਸਾਤ ਤਕਰੀਬਨ ਤਕਰੀਬਨ ਚੱਲਦਾ ਹੀ ਕਹਿੰਦੇ ਰਹਿੰਦਾ?
ਹਾਂਜੀ, ਬਰਸਾਤ ਬਰਸਾਤ ਚੱਲਦਾ ਰਹਿਣਾ, 2-2.5 ਮਹੀਨੇ ਲਗਾਤਾਰ ਚੱਲਣਾ ਇਹ।
ਠੀਕ ਹੈ ਜੀ।
ਹਾਂਜੀ।
ਕਦੇ ਕੋਈ ਹਾਦਸੇ ਦੀ ਵੀ ਖਬਰ ਆਈ ਇੱਥੇ?
ਹਾਂਜੀ, ਪਿਛਲੇ ਸਾਲ ਗੱਡੀ ਰੁੜ ਗਈ ਇੱਥੇ ਜੀ।
ਅੱਛਾ ਜੀ।
ਹਾਂਜੀ, ਗੱਡੀ ਰੁੜ ਗਈ, ਮਾਸਟਰ ਸਕੂਲ ਨੂੰ ਚੱਲਿਆ, ਉਹਦੀ ਗੱਡੀ ਬੰਦ ਹੋ ਗਈ ਪਾਣੀ 'ਚ।
ਜੀ।
ਉਹਦੀ ਗੱਡੀ ਰੁੜ ਗਈ ਵਿਚਾਰੇ ਦੀ ਇੱਥੇ।
ਜੀ।
ਉਹਦੇ ਘੱਟੋ ਘੱਟ 4, 4.5 ਲੱਖ ਦਾ ਨੁਕਸਾਨ ਹੋ ਗਿਆ ਗੱਡੀ ਦਾ ਉਹਦਾ।
ਜੀ।
ਹਾਂਜੀ, ਹੁਣ ਅਸੀਂ ਲੱਗੇ ਹਾਂ ਉਹਦਾ ਹੱਲ ਕਰਨ, ਉੱਥੇ ਜਿੱਥੋਂ ਕੋਈ ਟੋਆ ਪਿਆ ਉੱਥੇ ਕੋਈ ਰੱਖਦੇ ਆ ਉੱਧਰ।
ਆਹ ਜਿਹੜੀਆਂ ਦੋ ਕੰਧਾਂ ਬਣਾਈਆਂ ਸੀਗੀਆਂ ਪਿਛਲੇ ਸਾਲ ਪ੍ਰਸ਼ਾਸਨ ਨੇ, ਤੇ ਕਹਿੰਦੇ ਵੀ ਇਹਦੇ ਵਿੱਚ ਵੀ ਰਾਤ ਨੂੰ ਨੇ ਜਿੱਦਾਂ ਧੁੰਦ ਵਗੈਰਾ 'ਚ ਕਈ ਵਾਰੀ
ਹਾਂ, ਬੰਦੇ ਵੱਜ ਗਏ ਜੀ, ਮੋਟਰਸਾਈਕਲ ਵੱਜੇ ਮੁੰਡੇ ਦੇ ਦੋ ਕੁ ਵਾਰੀ ਰਾਤ ਨੂੰ ਧੁੰਦ 'ਚ ਨਹੀਂ ਪਤਾ ਲੱਗਿਆ, ਜਿਹੜਾ ਪਰਦੇਸੀ ਬੰਦਾ ਨੂੰ ਕੀ ਪਤਾ ਵੀ ਇੱਥੇ ਕੀ ਹੈ। ਉਹ ਕਈ ਰਾਤ ਨੂੰ ਧੁੰਦ 'ਚ ਆਏ, ਨਹੀਂ ਪਤਾ ਲੱਗਿਆ, ਉਹ ਵਿੱਚ ਵੱਜ ਗਏ ਵਿਚਾਰੇ। ਚਲੋ ਬਚਾਅ ਹੋ ਗਿਆ, ਸੱਟਾਂ ਸੁੱਟਾਂ ਮਾੜੀਆਂ ਮੋਟੀਆਂ ਉਹਨਾਂ ਨਾਲ ਲੱਗੀਆਂ। ਹਾਂਜੀ।
ਕੋਈ ਅਪੀਲ, ਕੋਈ ਮੰਗ ਸਰਕਾਰ ਤੋਂ?
ਸਰਕਾਰ ਸਾਤੋਂ ਮੰਗ ਇਹੀ ਹੈ, ਸਾਡਾ ਪੁਲ ਬਣਾ ਦੇਣ ਇਹ, ਜਿਹੜਾ ਸਾਨੂੰ ਤੰਗੀ ਹੈ ਪੂਰੀ ਕਰ ਦੇਣ ਇਹ।
ਜੀ, ਇਹ ਪਾਣੀ ਕਦੋਂ ਆਇਆ ਚੋਅ ਦੇ ਵਿੱਚ ਜੀ?
ਇਹ ਪਾਣੀ ਸਵੇਰੇ 5 ਵਜੇ ਆਇਆ ਜੀ।
ਅੱਛਾ ਜੀ, ਕਿੰਨਾ ਕੁ ਪਾਣੀ ਹੈ ਜੀ?
ਪਾਣੀ ਸੀਗਾ ਜੀ ਕੋਈ ਤਕਰੀਬਨ 8-10 ਫੁੱਟ।
ਅੱਛਾ ਜੀ, ਤੇ ਕਿੰਨੀ ਕੀ ਦਿੱਕਤਾਂ ਪਰੇਸ਼ਾਨੀਆਂ ਕੀ ਆ ਰਹੀਆਂ ਜੀ ਹੁਣ?
ਪਰੇਸ਼ਾਨੀਆਂ ਤੁਹਾਡੇ ਸਾਹਮਣੇ ਆਈ, ਦੇਖਿਆ ਜੀ ਤੁਸੀਂ ਗੱਡੀ ਕਿੱਦਾਂ ਵਿੱਚ ਡੁੱਬ ਗਈ। ਖੜਾਕ ਦੇਣੀ ਸਭ ਕੁਝ ਰੁੜ ਗਿਆ। ਇੱਕ ਵਾਰ ਪਿਛਲੀ ਵਾਰੀ ਮਾਸਟਰ ਰੁੜ ਗਿਆ ਸੀ, ਗੱਡੀ ਵੀ ਰੁੜ ਗਈ ਉਹਦੀ। ਤੀਏ ਦਿਨ ਗੱਡੀ ਕੱਢੀ ਜਾ ਕੇ। ਤੇ ਬੱਚਿਆਂ ਦੀ ਬਹੁਤ ਦਿੱਕਤ ਹੈ ਪੜ੍ਹਾਈ ਵਾਲਿਆਂ ਦੀ। 2-2, 4-4 ਘੰਟੇ ਸਟਾਪੇਜ ਲਾਣਾ ਪੈਂਦਾ ਬੱਚਿਆਂ ਨੂੰ। ਫਿਰ ਛੁੱਟੀ ਹੋਣੀ, ਛੁੱਟੀ ਕਰਨੀ ਪੈਂਦੀ ਉਹਨਾਂ ਨੂੰ। ਸਰਕਾਰੀ ਸਕੂਲ ਹੈ ਮਹਿੰਗਰੋਵਾਲ ਜੀ, ਸੀਨੀਅਰ ਸੈਕੰਡਰੀ ਸਕੂਲ, ਸਾਰੀ ਛੁੱਟੀ ਹੁੰਦੀ ਜੀ ਫਿਰ।
ਜੀ।
ਇਸ ਕਰਕੇ ਪੜ੍ਹਾਈ ਦੇ ਉੱਤੇ ਬਹੁਤ ਦਿੱਕਤ ਆਉਂਦੀ ਹੈ।
ਪੁਲੀ ਰੁੜੀ ਨੂੰ ਕਿੰਨਾ ਕੁ ਸਮਾਂ ਹੋ ਗਿਆ?
ਇਹਨੂੰ ਹੋ ਗਿਆ ਜੀ।
ਕਹਿੰਦੇ ਵੀ ਹੋ ਗਿਆ ਤਕਰੀਬਨ ਤਕਰੀਬਨ 3 ਸਾਲ ਤੋਂ ਉੱਪਰ ਹੋ ਗਿਆ, ਪੁਰਾਣੀ ਸਰਕਾਰ।
4 ਸਾਲ ਹੋ ਗਏ ਜੀ ਇਹਨੂੰ।
4 ਸਾਲ ਰੁੜੀ ਨੂੰ ਹੋ ਗਏ।
ਹਾਂਜੀ, ਦੋਨੇ ਰੁੜ ਗਈਆਂ ਜੀ, ਇੱਕ ਉੱਪਰਲੀ ਵੀ ਹੈ ਜੀ।
ਅੱਛਾ ਜੀ।
ਕੋਟ ਪਟਿਆਲਾ ਵਾਲੀ।
ਅੱਛਾ ਜੀ।
ਉਹ ਵੀ ਰੁੜ ਗਈ ਹੈ ਜੀ।
ਸਮੱਸਿਆ ਇਸ ਸੀਜ਼ਨ ਦਾ ਪਹਿਲਾ ਹੀ ਹੜ੍ਹ ਆਇਆ ਜੀ, ਪਹਿਲੇ ਹੜ੍ਹ ਨਾਲ ਹੀ ਬਹੁਤ ਬੁਰਾ ਹਾਲ ਹੋ ਗਿਆ। ਇਹ ਸੈੱਲ ਡੈਮ ਨੂੰ ਜਾ ਰਹੀ ਸਲੈਬ ਇੱਥੋਂ ਲੈ ਕੇ ਐਡਾ ਡੂੰਘਾ ਖਾਰ ਲੱਗੀ ਹੈ ਕਿ 5-5 ਫੁੱਟ ਡੂੰਘਾ, ਨੀਚੇ ਅੱਗੇ ਤੱਕ ਅਗਲੀ ਸਟੈਪ ਪਟਿਆਲਾ ਵਾਲੀ ਤੱਕ ਡੂੰਘਾ ਹੋ ਗਿਆ ਖੈਰ। ਇਹ ਘਰ ਦਾ ਕੱਟ ਹੋ ਗਿਆ ਏਰੀਆ, ਡੈਮ ਦੀ ਜਿਹੜੀ ਪਾਈਪਲਾਈਨ ਆਈ ਉਹ ਨੰਗੀ ਹੋ ਗਈ। ਅੱਗੇ PWD rest house ਸੀਗਾ ਇੱਥੇ, ਜੰਗਲਾਤ ਦਾ ਰੈਸਟ ਹਾਊਸ ਹੈ, ਉਹ ਉੱਥੇ ਜਾਣ ਦਾ ਰਸਤਾ ਕੱਟ ਹੋ ਗਿਆ। ਕੋਟ ਪਟਿਆਲਾ ਨੂੰ ਜਾਣ ਵਾਲਾ ਰਸਤਾ ਵੀ ਇਹ ਬੰਦ ਹੋ ਗਿਆ। ਅੱਜ ਉੱਥੋਂ ਬੱਸ ਉੱਪਰੋਂ ਆਈ ਹੈ, ਉੱਥੋਂ ਹੀ ਵਾਪਸ ਜਾਣੀ ਪਈ, ਸਵਾਰੀਆਂ ਉੱਥੇ ਉਤਾਰ ਕੇ ਵਾਪਸ ਚਲੇ ਗਏ ਜੀ। ਤੇ ਇਹ ਤੋਂ ਅੱਗੇ ਤੱਖਣੀ ਵਾਲਾ ਜਿਹੜਾ ਰੋਡ ਗਿਆ ਢੋਲ ਵੇਹ ਨੂੰ, ਉਹ ਵੀ ਸਲੈਬ ਖਰਾਬ ਹੈ ਉੱਥੇ, ਉਹ ਵੀ ਰਿਪੇਅਰ ਕੋਈ ਨਹੀਂ ਹੋਈ ਹੈ। ਉੱਥੇ ਵੀ ਅੱਜ ਇੱਥੇ ਦੀ ਮੈਡਮ ਨਰਸ ਆਈ, ਕਹਿੰਦੀ ਮੇਰੀ ਸਕੂਟੀ ਖੱਡੇ ਵਿੱਚ ਗਿਰ ਗਈ ਸੀ ਅੱਜ ਉੱਥੇ। ਤੇ ਕਾਫੀ ਸਟਾਫ, ਸਕੂਲ ਦਾ ਸਟਾਫ ਵੀ, ਡਾਕਖਾਨੇ ਦਾ ਵੀ ਤੇ ਆਪਣੇ ਆਯੁਰਵੈਦਿਕ ਡਿਸਪੈਂਸਰੀ ਦਾ ਸਟਾਫ, ਬੈਂਕ ਦੇ ਕਰਮਚਾਰੀ ਉੱਧਰੋਂ ਆਉਂਦੇ ਆ, ਜਿਨ੍ਹਾਂ ਨੂੰ ਆਉਣਾ ਜਾਣਾ ਬਹੁਤ ਮੁਸ਼ਕਲ ਹੈ ਜੀ ਇੱਥੇ।
ਇਹ ਪਹਿਲੀ ਬਰਸਾਤ ਨਾਲ ਹੀ ਇੰਨਾ ਹਾਲ ਮਾੜਾ ਜੀ?
ਪਹਿਲੀ ਬਰਸਾਤ ਨਾਲ ਹੀ ਇੰਨਾ ਬੁਰਾ ਹਾਲ ਹੋ ਗਿਆ ਜੀ ਇਹ।
ਤੇ ਪੁਲੀ ਰੁੜੀ ਪਰਲੇ ਵਾਲੀ ਤੇ ਇਰਲੇ ਵਾਲੀ, ਇਹ ਕਿੰਨੇ ਕੁ ਸਾਲ ਹੋ ਗਏ ਜੀ?
ਇਹ ਹੋ ਗਿਆ ਜੀ 2 ਸਾਲ ਹੋ ਚੱਲੇ ਜੀ।
2 ਸਾਲ ਹੋ ਚੱਲੇ।
ਹਾਂਜੀ, ਹਾਂਜੀ।
ਤੇ ਪਿਛਲੀ ਵਾਰੀ ਕੋਈ ਅਧਿਆਪਕ ਵੀ ਕਹਿੰਦੇ ਰੁੜ ਗਿਆ ਸੀ?
ਹਾਂਜੀ, ਪਿਛਲੀ ਵਾਰੀ ਇੱਕ ਕਾਰ ਹੀ ਅਧਿਆਪਕ ਦੀ ਰੁੜ ਗਈ ਸੀ, ਸਨੇ ਕਾਰ ਅਧਿਆਪਕ ਵੀ ਰੁੜ ਗਿਆ, ਬਹੁਤ ਮੁਸ਼ਕਿਲ ਬਚਾਇਆ ਗਿਆ ਜੀ ਉਹ।
ਉਸ ਤੋਂ ਬਾਵਜੂਦ ਵੀ ਨਹੀਂ ਬਣਾਈ ਗਈ?
ਉਸ ਦੇ ਬਾਵਜੂਦ ਕੁਛ ਨਹੀਂ ਬਜਾਈ ਗਈ, ਸਿਰਫ ਸਟਾਪਰ ਲਗਾਏ ਗਏ ਜੀ, ਸਾਈਡਾਂ ਦੇ ਸਟਾਪਰ ਲਾਤੇ।
ਦੀਵਾਰਾਂ ਖੜੀਆਂ?
ਦੀਵਾਰਾਂ ਖੜੀਆਂ ਕਰਤੀਆਂ ਜੀ, ਹਾਂਜੀ।
ਠੀਕ ਹੈ ਜੀ। ਉਹ ਦੀਵਾਰਾਂ ਤੇ ਕੋਈ ਰਿਫਲੈਕਟਰ ਵਗੈਰਾ ਕਹਿੰਦੇ ਨਹੀਂ ਨਾ ਲੱਗਾ ਹੋਣ ਕਰਕੇ ਹਾਦਸੇ ਉਹਦੇ ਕਰਕੇ ਜ਼ਿਆਦਾ ਹੋ ਰਹੇ।
ਹਾਂ, ਨਾ ਕੋਈ ਰਿਫਲੈਕਟਰ ਲੱਗਿਆ, ਨਾ ਕੋਈ ਵਾਈਟ ਚੂਨਾ ਕੀਤਾ ਗਿਆ। ਇਸ ਕਰਕੇ ਸਿੱਧਾ ਉਹ ਹਨੇਰੇ 'ਚ ਪਤਾ ਨਹੀਂ ਚੱਲਦਾ ਵੀ ਅੱਗੇ ਦੀਵਾਰ ਹੈ ਕਿ ਨਹੀਂ, ਰਸਤੇ ਦਾ ਨਹੀਂ ਪਤਾ ਚੱਲਦਾ ਰਾਤ ਨੂੰ ਜੀ। ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਜੀ, ਕਿਉਂ ਇੱਥੇ ਸਾਡੇ ਮੇਨ ਹੁਸ਼ਿਆਰਪੁਰ ਹੀ ਨਜ਼ਦੀਕ ਪੈਂਦਾ ਹੈਗਾ, ਉੱਥੇ ਲਿਜਾਣਾ ਤੇ ਸਾਡਾ ਸੰਪਰਕ ਟੁੱਟ ਜਾਂਦਾ ਤਾਂ ਲੋਕਾਂ ਨੂੰ ਬਹੁਤ ਪਰੇਸ਼ਾਨੀ ਹੈ। ਟਰੈਕਟਰ ਤੇ ਲੈ ਕੇ ਆਓ, ਅੱਗੇ ਕੋਈ ਹੋਰ ਗੱਡੀ ਕਰੋ, ਬੜੀ ਮੁਸ਼ਕਲ ਨਾਲ ਨਾ ਹੁਸ਼ਿਆਰਪੁਰ ਤੱਕ ਪਹੁੰਚਾਉਂਦੇ ਕਿਸੇ ਮਰੀਜ਼ ਨੂੰ, ਕੋਈ ਹੋਰ ਸਹੂਲਤ। ਤੇ ਸਕੂਲ ਦੇ ਛੋਟੇ ਬੱਚਿਆਂ ਦਾ ਤਾਂ ਇਸ ਰੋਡ ਤੇ ਆਉਣਾ ਜਾਣਾ ਬਹੁਤ ਖਤਰਨਾਕ ਹੈ ਜੀ।
ਸਮੱਸਿਆ ਇੱਦਾਂ, ਪਿਛਲੇ ਬਰਸਾਤ ਵਿੱਚ ਸਲੈਬ ਬਣੇ, ਥੜੀਆਂ ਲਾਤੀਆਂ, ਸਾਡੀ ਆਲਟੋ ਕਾਰ ਟੀਚਰ ਦੀ, ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਦੀ ਟੀਚਰ ਦੀ ਕਾਰ ਰੁੜ੍ਹ ਗਏ ਸੀਗੇ। ਕੋਈ ਅੱਜ ਤੱਕ ਮੌਕਾ ਨਹੀਂ ਦੇਖਿਆ ਜੀ, ਥੜੀਆਂ ਲਗਾਤੀਆਂ ਆਸੇ ਪਾਸੇ। ਅੱਜ ਕਿੰਨੇ ਮਹੀਨੇ ਹੋ ਗਏ ਆ, ਮੁੜ ਕੇ ਬਰਸਾਤ ਆ ਗਈ, ਕੋਈ ਮੰਤਰੀ ਨਹੀਂ, ਕੋਈ ਮਿਨਿਸਟਰ ਨਹੀਂ, ਕੋਈ ਕੁਛ ਨਹੀਂ ਆਇਆ ਜੀ ਇੱਥੇ।
ਤੇ ਪਹਿਲਾਂ ਵੀ ਇਸ ਤਰ੍ਹਾਂ ਦੇ ਹਾਦਸੇ ਵੀ ਹੋਏ ਆ ਕਿ?
ਹਾਂਜੀ, ਹਾਂਜੀ, ਹਾਦਸੇ ਕਾਫੀ ਹੋ ਗਏ ਜੀ।
ਪਾਣੀ ਕਿੰਨਾ ਕੁ ਆਇਆ ਜੀ?
ਪਾਣੀ ਮੈਂ ਕਿਹਾ ਬੇਸ਼ੁਮਾਰ, 10-12 ਫੁੱਟ ਉੱਪਰ ਲੰਘ ਗਿਆ ਸੀਗਾ ਜੀ। ਕੋਈ ਬਹਾਰ ਦਾ ਮੇਲ ਹੀ ਨਹੀਂ ਤਾਲ ਮੇਲ ਖਾਂਦਾ ਜੀ, ਇੰਨਾ ਪਾਣੀ ਸੀਗਾ ਜੀ। ਕਿਸੇ ਨੇ ਨਹੀਂ ਬਣਾਇਆ ਜੀ, ਨਾ ਕੋਈ ਮੰਤਰੀ ਹੈ, ਨਾ ਮਿਨਿਸਟਰ ਹੈ, ਕੋਈ ਵੀ ਨਹੀਂ ਦੇਖਣ ਆਇਆ ਜੀ।
ਹਲਕਾ ਕਿਹੜਾ ਪੈਂਦਾ ਜੀ?
ਪਿੰਡ ਮਹਿੰਗਰੋਵਾਲ ਜੀ, ਸ਼ਾਮ 84 ਹਲਕਾ।
ਇਹ ਤੋਂ ਮੰਗ ਪੱਤਰ?
ਨਾ, ਨਾ, ਉੱਥੇ ਮੌਕਾ ਇੱਥੇ ਥੜੀਆਂ ਤਾਂ ਹੀ ਬਣਾਈਆਂ ਜੀ, ਪਿੱਛੋਂ ਆ ਕੇ ਥੜੀਆਂ ਬਣਾਈਆਂ, ਬਸ ਹੋ ਗਿਆ ਜੀ, ਹੋ ਗਿਆ, ਗੇਟ ਆਪਣੇ ਚੱਲੋ ਜੀ।
ਜਿਹੜੇ ਉੱਪਰਲੇ ਪਿੰਡ ਆ, ਉਹ ਤਾਂ ਕਿਤੇ ਕੱਟੇ ਜਾਂਦੇ ਇਲਾਕੇ?
ਉਹ ਤਾਂ ਮਤਲਬ ਉੱਪਰੋਂ ਵਰਦੀਆਂ ਥੱਲੇ, ਇੱਧਰ ਉੱਧਰ, ਉੱਧਰ ਆਰ ਦੇ ਪਾਰ, ਤਾਰ ਦੇ ਪਾਰ, ਨਾ ਵਿਚਾਰੇ ਲੂਣ ਮਿਰਚ, ਨਾ ਦੁੱਧ, ਨਾ ਕੋਈ ਹੋਰ ਵਗੈਰਾ ਸਬਜ਼ੀ ਫਲ ਫਰੂਟ ਲੈ ਨਹੀਂ ਸਕਦੇ। ਕੋਈ ਬਿਮਾਰ ਹੋ ਗਿਆ, ਕਿੱਦਾਂ ਵਿਚਾਰਾ ਟੱਪੇਗਾ? ਹੁਸ਼ਿਆਰਪੁਰ ਕੋਈ ਡਾਕਟਰ ਦੀ ਸੁਵਿਧਾ ਨਹੀਂ ਜੀ ਇੱਥੇ ਕਰ।